ਉਹ ਵੀ ਨਹੀਂ ਚੱਲਦਾ। ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਰਾਜੀ ਖੁਸ਼ੀ ਹੋਗੇ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਤੇ ਬਾਹਰ ਹੋ ਰਹੀ ਆ ਬਾਰਿਸ਼ ਸਵੇਰ ਦੀ ਅੱਜ, ਤੇ ਆਪਾਂ ਟਾਈਮ ਹੋ ਗਿਆ ਕਿੰਨੇ ਵਜੇ ਦਾ? ਸਾਡੇ ਪੂਰੇ ਗਿਆਰਾਂ ਵਜੇ ਦਾ ਟਾਈਮ ਹੋ ਗਿਆ ਏ। ਤੇ ਹੁਣੇ ਹੀ ਮੈਂ ਕਿਹਾ ਚਲੋ ਤੁਹਾਨੂੰ ਨਾਲੇ ਬਾਹਰ ਦਾ ਮਾਹੌਲ ਚਾਲ ਦਿਖਾ ਦਿੰਨੇ ਆ ਤੇ ਨਾਲੇ ਆਪਾਂ ਵਲੌਗ ਦੀ ਕਰਤੀ ਸ਼ੁਰੂਆਤ। ਤੇ ਵੇਖੋ ਅਜੇ ਵੀ ਪੂਰਾ ਬੱਦਲ ਹੋਇਆ ਪਿਆ ਏ। ਕੱਲ ਦਾ ਬਸ ਐਵੇਂ ਹੀ ਚੱਲੀ ਜਾਂਦਾ, ਕਦੀ ਆ ਜਾਂਦੀ ਬਾਰਿਸ਼, ਕਦੀ ਹਟ ਜਾਂਦੀ ਆ। ਵਿੱਚ ਆਪਾਂ ਲਿਆ ਨਹਾ।
ਕਿੱਥੇ ਆ?
ਜਦੋਂ ਮੇਰੀ ਨਹੀਂ ਮੰਨਣੀ ਹੁੰਦੀ ਤੁਸੀਂ, ਮਤਲਬ ਕਿ ਜਦੋਂ ਮੈਂ ਕਹਿ ਕਿ ਨਹੀਂ ਚੱਲਦਾ ਤੇ ਨਹੀਂ ਚੱਲਦਾ।
ਹੈਗਾ ਕਿੱਥੇ ਮੈਨੂੰ ਦਿਖਾ, ਉਹ ਦਿਖਾ।
ਇੱਕ ਮਿੰਟ ਬਸ ਜਾਓ, ਇਹਨੂੰ ਚਲਾ ਕੇ ਹਟਣਾ।
ਹਾਂ, ਵਾ ਇੱਥੇ ਆਵੇ।
ਜੇ ਤੁਸੀਂ ਮੇਰਾ ਕੱਲ ਦੀ ਜਾਨ ਖਾਧੀ ਹੈ ਨਾ, ਜੇ ਨਾ ਚੱਲਿਆ ਤੇ ਫਿਰ ਵੇਖਿਓ।
ਆਪਣੇ ਬੱਬੂ।
ਹੱਦ ਹੋ ਗਈ ਆ ਕਿ ਇਹ ਮਤਲਬ ਕਿ ਮਤਲਬ ਕਿ ਯਕੀਨ ਹੀ ਨਹੀਂ ਹੈਗਾ ਬੁੱਢੀ ਤੇ।
ਉਹ ਬੁੱਢੀ ਤੇ ਨਹੀਂ ਯਕੀਨ।
ਆਓ, ਹੱਦ ਹੋ ਗਈ ਆ। ਅੜਾ ਡਰਾਇਰ ਜਿਹੜਾ ਆਪਾਂ ਉਦੋਂ ਡਰਾਇਰ ਨਹੀਂ ਬਣਾਉਂਦੇ, ਉਹ ਡਰਾਇਰ ਮੈਂ ਇਹਨਾਂ ਨੂੰ ਕਹਿਤਾ ਵੀ ਇੱਕਦਮ ਉਹ ਖਰਾਬ ਹੋਇਆ ਵਾ, ਨਹੀਂ ਚੱਲਣਾ, ਨਹੀਂ ਚੱਲਣਾ, ਪਰ ਇਹ ਮੇਰੀ ਮੰਨਣ ਹੀ ਨਹੀਂ ਦੇ। ਹੁਣ ਆਪਣੀ ਉਹ ਕਰਨਗੇ, ਕੀ ਕਹਿੰਦੇ ਹੁੰਦੇ, ਮਕੈਨਿਕ ਹੀ ਝਾੜ ਦਾਂਗੇ, ਵੇਖਿਓ। ਹਾਂ, ਤੇ ਇੱਧਰ ਆਪਣੀ ਸਨੋਈ ਕਿੱਧਰ ਗਈ ਆ? ਸਨੋਈ ਨੂੰ ਮੈਂ ਪਾਈ ਸੀਗੀ ਰੋਟੀ, ਤੇ ਦੇਖੋ ਸਨੋਈ ਨੇ ਕਿੱਦਾਂ ਰੋਟੀ ਦਾ ਖਲਾਰਾ ਪਾਇਆ। ਤੇ ਅੱਜ ਸਨੋਈ ਨੇ ਕੀਤੇ ਸਵੇਰੇ ਸਵੇਰ ਦੋ ਨੁਕਸਾਨ। ਇੱਕ ਤੇ ਮੈਂ ਚਲੋ ਸੰਭਾਲਤਾ ਵਾ, ਪਰ ਫਿਰ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ ਕਿ ਇਹਨੇ ਜਗਰੂਪ ਨੇ ਲਿਆ। ਉਹ ਵੇਖੋ ਕਿੱਦਾਂ ਬੈਠੀ ਇੱਧਰ ਦੇਖੋ ਮੈਡਮ ਜੀ, ਉਧਰ ਦੇਖੋ ਮਹਾਰਾਣੀ ਨਾ। ਸਭ ਤੋਂ ਪਹਿਲਾ ਨੁਕਸਾਨ ਇੱਕ ਮਿੰਟ, ਸਭ ਤੋਂ ਪਹਿਲਾ ਨੁਕਸਾਨ ਤੇ ਤੁਹਾਨੂੰ ਮੈਂ ਇਹ ਦਿਖਾਉਣੀ। ਇੱਧਰ ਦੇਖੋ, ਆਹ ਵੇਖੋ, ਇਹਨੇ ਸਾਰਾ ਇੱਥੇ ਪਿਆ ਸੀ ਜਿਹੜਾ ਸਟੈਂਡ ਨਾ ਆਪਣਾ ਜੁੱਤੀਆਂ ਵਾਲਾ ਸਟੈਂਡ, ਸਾਰਾ ਇੱਧਰ ਕਿੱਦਾਂ ਇਹਨੇ ਖਿਲਾਰਿਆ, ਥੱਲੇ ਸੁੱਟਤਾ। ਉਹ ਅੱਗੇ ਵਿਚਾਰਾ ਹੈ ਵੀ ਉਹੋ ਜਿਹਾ ਸੀਗਾ, ਤੇ ਇੱਕ ਇਹਨੇ ਸੁੱਟਤਾ ਨੀਚੇ। ਇਹਦਾ ਪਤਾ ਕੀ ਆ ਪ੍ਰੋਬਲਮ? ਉਹ ਜਦੋਂ ਗਾੜੀਆਂ ਉਹ ਚੀਜ਼ ਨਹੀਂ ਹੈਗਾ, ਇਹਦਾ ਮੂੰਹ ਹੀ ਨਹੀਂ ਹੈਗਾ ਤੇ ਚੱਲੂ ਕਿੱਦਾਂ? ਹਵਾ ਕਿੱਧਰ ਦੀ ਨਿਕਲੂਗੀ ਇਹਦੀ? ਤੇ ਇੱਕ ਤੁਹਾਨੂੰ ਮੈਂ ਹੋਰ ਦਿਖਾਉਣੀ ਆ, ਇਹਨੇ ਅੱਜ ਸਵੇਰੇ ਸਵੇਰੇ ਕੀ ਨੁਕਸਾਨ ਕੀਤਾ।
ਇਹਦਾ ਮੂੰਹ ਨਹੀਂ ਹੈਗਾ, ਪਰ ਤੇਰਾ ਤਾਂ ਹੈਗਾ, ਤੂੰ ਟਿਕਣ ਨਹੀਂ ਦਿੰਦੀ।
ਮੇਰਾ ਹੈਗਾ ਵਾ ਤੇ ਇਹ ਚ ਕਿਹੜੀ ਗੱਲ, ਰੱਬ ਨੇ ਦਿੱਤਾ ਐਡਾ ਵੱਡਾ ਮੂੰਹ, ਵੱਡਾ ਮੂੰਹ। ਇੱਥੇ ਲਿਆ ਕੇ ਨਾ ਜਗਰੂਪ ਨੇ ਰੱਖੇ ਸੀਗੇ ਪੈਸੇ, ਇੱਥੇ ਇੱਥੇ ਪਏ ਸੀਗੇ ਇੱਥੇ, ਤੇ ਹੈਗੇ ਸੀਗੇ ਦਸ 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 ਰੁਪਏ ਦੇ ਦੋ ਨੋਟ, ਨਾਲ ਹੈਗੇ ਸੀਗੇ ਇੱਕ ਵੀਹ ਰੁਪਏ ਦਾ ਨੋਟ ਤੇ ਇੱਕ ਦੋ ਹੈਗੇ ਪੰਜਾਹ ਰੁਪਏ ਦੇ ਨੋਟ, ਤੇ ਮਤਲਬ ਕਿ ਡੇਢ ਸੌ ਰੁਪਿਆ ਪਿਆ ਸੀਗਾ ਇੱਥੇ। ਤੇ ਮੈਂ ਚਲੇ ਗਈ ਤੇ ਇੱਥੇ ਪਿਆ ਸੀਗਾ ਡੇਢ ਸੌ ਰੁਪਿਆ, ਤੇ ਮੈਂ ਚਲੇ ਗਈ ਸਵੇਰੇ ਨਹਾਉਣ, ਤੇ ਇਹ ਮੈਡਮ ਨੂੰ ਮੈਂ ਕਰ ਗਈ ਗੇਟ ਤੋਂ ਬੰਦ ਅੰਦਰ। ਜਗਰੂਪ ਗਿਆ ਸੀਗੇ ਗੁਰਦੁਆਰਾ ਸਾਹਿਬ, ਤੇ ਇਹਨੇ ਪਤਾ ਮੇਰੇ ਆਉਂਦਿਆਂ ਨੂੰ ਕੀ ਕੀਤਾ?
ਮੇਰੇ ਆਉਂਦਿਆਂ ਨੂੰ ਉਹ ਮਤਲਬ ਕਿ ਜਿਹੜੇ ਦਸ ਰੁਪਏ ਦੇ ਨੋਟ ਸੀ, ਵੀਹ ਰੁਪਏ ਦੇ ਨੋਟ ਸੀਗੇ, ਇਹਨੇ ਚਾਰੇ ਪੰਜੇ ਪਾੜਤੇ। ਇੱਥੇ ਪੂਰਾ ਖਲਾਰਾ ਪਾਇਆ, ਅਜੇ ਵੀ ਆਵੇ ਟੋਟੇ ਪਏ, ਤੁਹਾਨੂੰ ਮੈਂ ਦਿਖਾਉਣੀ ਆ। ਤੇ ਉਹ ਤੇ ਦੂਸਰਾ ਨੰਬਰ ਇਹ ਉਧਰ ਇੱਕ ਜੁੱਤੀਆਂ ਵਾਲਾ ਸਟੈਂਡ ਪਿਆ ਸੀਗਾ ਆਪਣਾ, ਉਹ ਸੁੱਟਿਆ। ਤੇ ਆਣ ਕੇ ਬੜੇ ਮਤਲਬ ਕਿ ਪਿਆਰ ਦੇ ਨਾਲ ਇੱਥੇ ਬੈੱਡ ਤੇ ਚੜ੍ਹ ਕੇ ਬੈਠੀ ਬੜੇ ਮਜ਼ੇ ਨਾਲ ਮੇਰੇ ਆਉਂਦਿਆਂ ਨੂੰ। ਜਦੋਂ ਮੈਂ ਗੇਟ ਖੋਲ੍ਹਿਆ ਨਾ, ਤੇ ਜਦੋਂ ਮੈਂ ਵੇਖੇ ਪੈਸੇ ਤੇ ਮੈਨੂੰ ਚੜ੍ਹ ਗੁੱਸਾ ਆ ਗਿਆ, ਪਰ ਮੈਨੂੰ ਕਿਹਾ ਨਹੀਂ ਕੁਝ ਹੈਂ। ਫਿਰ ਮੈਨੂੰ ਕੀ ਕਹਿੰਦੇ ਹੁੰਦੇ, ਰੱਬ ਦਾ ਭਾਣਾ ਮੰਨ ਕੇ ਤੇ ਚੱਲਣਾ ਪਿਆ ਕਿ ਹੁਣ ਮੈਨੂੰ ਕੀ ਕਹਿ ਸਕਦਾ, ਬੇ ਕੀ ਸਹਿ- ਕੀ ਕਹਿ ਸਕਦੀ ਹਾਂ, ਬੇਜ਼ੁਬਾਨੀ ਹੈਗੀ, ਹੁਣ ਮੈਨੂੰ ਕੀ ਕਵਾਂ ਦੱਸੋ। ਪਰ ਗਲਤੀ ਤੇ ਆਪਣੀ ਨਾ, ਤੁਸੀਂ ਇੱਥੇ ਪੈਸੇ ਕਿਉਂ ਰੱਖੇ? ਪ੍ਰਭ ਨੂੰ ਮੈਂ ਦੱਸਿਆ, ਮੈਂ ਕਿਹਾ ਕਿ ਪ੍ਰਭ ਅਹ ਤੇਰੀ ਅਹ ਸਨੋਈ ਨੇ ਦੋ ਨੁਕਸਾਨ ਕਰਤੇ ਸਵੇਰੇ ਸਵੇਰੇ। ਉਹ ਆਂਦਾ ਤਾਂ ਗਲਤੀ ਤੁਹਾਡੀ ਹੈ, ਤੁਸੀਂ ਉੱਥੇ ਕਿਉਂ ਰੱਖੇ? ਤੇ ਇਹ ਨਹੀਂ, ਮੈਂ ਇਹਨੂੰ ਕਿਹਾ ਮੇਰੀ ਗਲਤੀ ਕਦੀ, ਇਹ ਗਲਤੀ ਪਾਪਾ ਦੀ ਜਿਨ੍ਹਾਂ ਨੇ ਉੱਥੇ ਰੱਖੇ ਲਿਆ ਕੇ। ਤੇ ਇੱਧਰ ਵੇਖੋ, ਇਹ ਇਹਨੇ ਆਏ, ਇਹਨੇ ਅੱਜ ਨਹੀਂ, ਇਹਨੇ ਅੱਗੇ ਵੀ ਦੋ ਤਿੰਨ ਵਾਰੀ ਸਾਡੇ ਇਦਾਂ ਦੇ ਨੁਕਸਾਨ ਕੀਤੇ ਨੇ। ਇੱਕ ਵਾਰੀ ਸਾਡੇ ਉਹ ਉੱਥੇ ਹੈੱਡਫੋਨ ਪਿਆ ਸੀ ਬੈੱਡ ਦੀ ਢੋ ਤੇ, ਤੇ ਇਹਨੇ ਉਹਦੀ ਤਾਰ ਖਾ ਲਈ। ਤੇ ਆਹ ਜਿਹੜੇ ਦੋ ਨੁਕਸਾਨ ਇਹਨੇ ਕੀਤੇ, ਮੈਂ ਤੁਹਾਨੂੰ ਹੁਣੇ ਵੀ ਦਿਖਾਉਣੀ, ਟੋਟੇ ਇੱਧਰ ਰੱਖਿਓ। ਆਹ ਪਿਆ ਇੱਕ, ਉਹ ਨਿੱਕੇ ਨਿੱਕੇ ਉਹ ਉੱਥੇ ਪੈ ਜੇ। ਲਓ ਗਾਇਸ, ਹੁਣ ਮੈਂ ਇਹਨਾਂ ਦੀ ਕਰਦੀ ਹਾਂ ਸੈਟਿੰਗ, ਸਟੈਂਡ ਨੂੰ ਸੈੱਟ ਕਰਕੇ ਰੱਖਾਂ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ ਤੇ ਆਪ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਰਾਜੀ ਖੁਸ਼ੀ ਹੋਗੇ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਵਲੌਗ ਦੇ। ਟਾਈਮ ਹੋ ਚੁੱਕਾ ਹੈ ਸਵੇਰ ਦਾ ਸਾਢੇ ਦਸ ਵਜੇ ਦਾ ਟਾਈਮ ਹੋ ਚੁੱਕਾ ਹੈ ਤੇ ਕਵਲ ਅਜੇ ਆਈ ਨਹੀਂ ਹੈਗੀ। ਉਹਦੀ ਮੈਂ ਵੇਟ ਕਰਦੀ ਪਈ ਹਾਂ ਕਿ ਕਦੋਂ ਉਹ ਆਵੇ ਤੇ ਕਦੋਂ ਮੈਂ ਆਪਣੇ ਕੰਮ ਕਾਰ ਜਿਹੜੇ ਘਰ ਦੀ ਚੰਗੀ ਤਰ੍ਹਾਂ ਸਫਾਈ ਜਿਹੜੀ ਉਹ ਕਰਾਂ, ਕਿਉਂਕਿ ਅੱਜ ਬਹੁਤ ਵਧੀਆ ਬਾਹਰ ਧੁੱਪ ਲੱਗੀ ਹੋਈ ਆ। ਕੱਲ੍ਹ ਸਾਰਾ ਦਿਨ ਹੁੰਦੀ ਰਹੀ ਸੀਗੀ ਬਾਰਿਸ਼, ਤੇ ਬਾਰਿਸ਼ ਹੋਣ ਦਾ ਕਰਕੇ ਨਾ ਕੱਲ੍ਹ ਕੋਈ ਵੀ ਮਤਲਬ ਕਿ ਘਰ ਦਾ ਚੰਗੀ ਤਰ੍ਹਾਂ ਕੰਮ ਨਹੀਂ ਹੋਇਆ। ਅੱਜ ਵਧੀਆ ਧੁੱਪ ਲੱਗੀ ਆ ਤੇ ਅੱਜ ਆਪਾਂ ਸਾਰੇ ਮਤਲਬ ਕਿ ਜਿਹੜੇ ਵੀ ਕੱਪੜੇ ਵਗੈਰਾ ਵਾਸ਼ ਕਰਨੇ ਆ ਨਾ, ਉਹ ਕੱਪੜੇ ਵਾਸ਼ ਕਰਕੇ ਰੱਖਾਂਗੇ ਤੇ ਘਰ ਦੀ ਸਾਰੀ ਕਲੀਨਿੰਗ ਜਿਹੜੀ ਆ ਚੰਗੀ ਤਰ੍ਹਾਂ ਕਰਾਂਗੇ, ਕਿਉਂਕਿ ਧੁੱਪ ਦੇ ਨਾਲ ਨਾ ਮਤਲਬ ਕਿ ਦਿਨ ਜਦੋਂ ਵਧੀਆ ਲੱਗਾ ਹੋਵੇ ਨਾ ਤੇ ਕੰਮ ਕਰਨ ਨੂੰ ਵੀ ਦਿਲ ਕਰਦਾ ਹੈ, ਤੇ ਅਦਰਵਾਈਜ਼ ਜਦੋਂ ਮਤਲਬ ਕਿ ਐਵੇਂ ਦਾ ਮੌਸਮ ਹੋਵੇ, ਕਦੀ ਧੁੱਪ ਜਾਂ ਤੇ ਧੁੰਦ ਜਿਹੀ ਪਈ ਹੋਵੇ, ਤੇ ਉਹਦੇ ਨਾਲ ਵੀ ਫਿਰ ਹੈ ਨਾ ਉੱਠਣ ਨੂੰ ਦਿਲ ਨਹੀਂ ਕਰਦਾ, ਕੋਈ ਵੀ ਕੰਮਕਾਰ ਵਧੀਆ ਨਹੀਂ ਹੁੰਦਾ। ਤੇ ਜਿਵੇਂ ਬਾਰਿਸ਼ ਦੇ ਦਿਨ ਚੱਲਦੇ ਹੋਣ ਤੇ ਉਦੋਂ ਤੁਹਾਨੂੰ ਪਤਾ ਵੈਸੇ ਵੀ ਬਾਰਿਸ਼ ਦੇ ਦਿਨਾਂ ਦੇ ਵਿੱਚ ਤੇ ਵੈਸੇ ਵੀ ਖਲਾਰੇ ਜਿਹੇ ਪੈ ਰਹਿੰਦੇ ਨੇ ਤੇ ਦਿਲ ਹੀ ਨਹੀਂ, ਦਿਲ ਕੀ ਕਿ ਬਾਹਰ ਹੀ ਨਹੀਂ ਨਿਕਲਿਆ ਜਾਂਦਾ। ਤੇ ਜਗਰੂਪ ਕਹੇ ਨੇ ਆ ਤੇ ਆਪਾਂ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ ਬਾਅਦ, ਠੀਕ ਆ। ਲਓ ਗਾਇਸ, ਟਾਈਮ ਹੋ ਗਿਆ ਹੈ ਦੁਪਹਿਰ ਦਾ ਸਾਢੇ ਬਾਰਾਂ ਵਜੇ ਦਾ ਤੇ ਮਹਾਰਾਣੀ ਸਾਹਿਬ ਪਧਾਰ ਚੁੱਕੇ ਨੇ। ਇੱਕ ਸਾਡੀ ਇਹ ਮਹਾਰਾਣੀ, ਇੱਕ ਸਾਡੀ ਉਹ ਦਿਖਣ ਨਹੀਂ ਦੇਈ ਤੁਹਾਨੂੰ, ਉਹ ਤੁਸੀਂ ਜਾਣਦੇ ਜੇ ਉਹ ਕਿਹੜੀ ਮਹਾਰਾਣੀ ਆ ਆਪਣੀ, ਉਹ ਮਾਣ ਰਹੀ ਏ।
ਉਹ ਧੁੱਪੇ ਬੈਠੀ ਐ ਇਸ ਵਕਤ, ਧੁੱਪ ਦੇ ਆਨੰਦ ਮਾਣ ਰਹੀ ਹੈ।
ਤੇ ਇਹ ਆ ਗਈ ਆ ਤੇ ਇਹਨੂੰ ਜਗਰੂਪ ਇੰਨਾ ਸਤਾਉਂਦਾ ਹੈ ਨਾ, ਇਹ ਨਾ ਕੰਨਾਂ ਨੂੰ ਹੱਥ ਲਾ ਗਈ ਹੋਣੀ ਮੈਨੂੰ ਲੱਗਦਾ ਜਦੋਂ ਦੀ ਆਈ ਆ ਵੀ ਅੰਕਲ ਨੇ ਮੈਨੂੰ ਗੱਲਾਂ ਕਰ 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 ਕਰਕੇ ਮੇਰੇ ਕੰਨ ਪਕਾਤੇ ਆ। ਸੱਤ ਗਈ ਆ ਹੈ, ਸੱਤ ਗਈ ਆ, ਗੁੱਸਾ ਚੜਨ ਦਿਆ ਮੈਨੂੰ ਲੱਗਦਾ।
ਹੂੰ। ਨਹੀਂ ਨਹੀਂ, ਤਨਾ ਕਰ।
ਹਾਂ, ਮੈਨੂੰ ਤਾਂ ਐਂ ਲੱਗਦਾ ਜੇ ਗੁੱਸਾ ਚੜਨ ਦਿਆ ਵਾ। ਹੂੰ ਤੇ ਆਪਣੀ ਵਾਸ਼ਿੰਗ ਮਸ਼ੀਨ ਤੇ ਜਿਹੜੇ ਉਹ ਜਿਹੜੇ ਗੋਲਡੂ ਜਿਹਾ ਟੁੱਟਾ ਸੀਗਾ ਨਾ, ਉਹ ਆਪਾਂ ਮੰਗਾ ਲਿਆ ਤੇ ਉਹ ਗਏ ਆ। ਤੇ ਹੁਣ ਅਸੀਂ ਉਹਦੇ ਲਈ ਬੁਲਾਇਆ ਮਿਸਤਰੀ, ਕਿਉਂਕਿ ਆਪਾਂ ਕੰਮ ਕ- ਮੈਂ ਵੈਸੇ ਆਪ ਹੀ ਲੱਗੀ ਸੀ ਤੇ ਜਗਰੂਪ ਕਹਿੰਦੇ ਖੁਦ ਮਿਸਤਰੀ ਪੁਣਾ ਨਾ ਬਣਾ, ਸੂਰਮੇ ਉਸਤਾਦ ਦੀ ਭੈਣ ਨਾ ਬਣਾ।
ਪੌਣੇ ਛੇ ਦਾ ਤੇ ਅੱਠ ਦਾ ਕੱਟਦਾ ਨਿਕਲ।
ਇਹ ਤੇਰੇ ਤੇ ਕਿੱਦਾਂ ਡਬਲ ਕੱਟੀ ਦਾ ਵਾ?
ਵੱਧ ਹੀ ਕੱਟ ਲੈਂਦੇ ਆ। ਉਹ ਤੇ ਕਹਿੰਦੀ ਆ।
ਕਿੱਦਾਂ ਮਤਲਬ?
ਪੌਣੇ ਛੇ ਆ ਤੇ ਫਿਰ ਬਾਰਾਂ ਤੇਰਾਂ ਦਾ ਕੱਟਦਾ।
ਹਾਂ, ਬਾਰਾਂ ਦਾ, ਬਾਰਾਂ ਦਾ ਕੱਟ ਲਾ। ਤੇ ਅੱਜ ਦੀਦੀ ਉਹਨਾਂ ਨੇ ਬਹੁਤ ਦਿਨਾਂ ਬਾਅਦ
ਉਹ ਜੋ ਚਾਹ ਬਣੀ ਆ,
ਟੇਲਰਿੰਗ ਦਾ ਕੰਮ ਜਿਹੜਾ ਉਹ ਸਟਾਰਟ ਕਰ ਦਿੱਤਾ ਵਾ। ਟੇਲਰ ਸਾਹਿਬ ਆਪਣੇ ਆ ਗਏ ਨੇ ਤੇ ਟੇਲਰ ਸਾਹਿਬ
ਉਹ ਚਾਹ
ਨਹੀਂ, ਹੁਣ ਸ਼ੁਰੂ ਕਰ ਹੀ
ਨਾਲੇ ਲੈਣਗੇ ਧੁੱਪ ਦਾ ਆਨੰਦ।
ਬਣੀ ਆ,
ਦੇਣਾ ਪਰ ਉਹ
ਚਾਹ ਬਣ ਗਈ ਆ ਜੇਰਾ ਨਹੀਂ, ਮੈਂ ਦੋ ਮਿੰਟ ਲੈ ਕੇ ਆਉਣੀ ਆ।
ਚਾਹ ਪੁੰਨ ਲਿਆ
ਵੇਖ ਕਿੱਦਾਂ ਮੈਂ ਨੀ ਚਾਹ ਚਾਹ ਹੋਣ ਦਈ ਆ। ਤੇ ਅੱਜ ਧੁੱਪ ਇੰਨੀ ਵਧੀਆ ਲੱਗੀ ਨਾ, ਆਹ ਨਜ਼ਾਰਾ ਆ ਰਿਹਾ ਏ। ਤੇ ਹੁਣ ਆਪਾਂ ਵਾਸ਼ਿੰਗ ਮਸ਼ੀਨ ਬਣਵਾ ਲਈਏ, ਫਿਰ ਆਪਾਂ ਕੱਪੜੇ ਦਾ ਢੇਰ ਜਿਹੜਾ ਧੋਣਾ ਵਾ। ਵੈਸੇ ਤਾਂ ਆਪਾਂ ਚੱਲੇ ਹਾਂ ਗਵਾਂਢੀਆਂ ਦੀ ਮਸ਼ੀਨ ਤੇ ਧੋਣ ਤੇ, ਪਰ ਆਪਣੇ ਜਿਹੜਾ ਕਿ ਉਹ ਜਿਹੜੀ ਆਪਾਂ ਡਿਲੀਵਰੀ ਮੰਗਵਾਈ ਸੀਗੀ, ਮਤਲਬ ਕਿ ਜੋ ਵੀ ਸਮਾਨ ਜਿਹਾ ਸੀਗਾ ਉਹ ਮੰਗਵਾਇਆ ਸੀਗਾ ਤੇ ਉਹ ਆ ਗਿਆ ਵਾ। ਹੁਣ ਆਪਾਂ ਉਹਨੂੰ ਪਾਵਾਂਗੇ ਮਸ਼ੀਨ ਦੇ ਵਿੱਚ ਤੇ ਫਿਰ ਸ਼ਾਮਾਂ ਨੂੰ ਕੱਪੜਿਆਂ ਦਾ ਪੂਰ ਜਿਹੜਾ ਵਾ ਸੁੱਟਾਂਗੇ ਵਿੱਚ ਤੇ ਕੱਲ੍ਹ ਨੂੰ ਪਾਵਾਂਗੇ। ਕੱਲ੍ਹ ਨੂੰ ਫਿਰ ਤੁਹਾਨੂੰ ਆਹ ਸਟੈਂਡ ਜਿਹੜਾ ਭਰਿਆ ਹੋਇਆ ਮਿਲੇਗਾ
ਸਮੇਤ ਕੰਦਾ।
ਸਮੇਤ ਕੰਧਾਂ, ਕਿਉਂਕਿ ਕੱਪੜੇ ਬਹੁਤ ਸਾਰੇ ਧੋਣ ਵਾਲੇ, ਉਹ ਆਪਾਂ ਧੋਵਾਂਗੇ। ਤੇ ਮੈਂ ਰੱਖੀ ਹੈ ਚਾਹ, ਤੇ ਚਾਹ ਪੁਣ ਕੇ ਲਿਆਉਣੀ ਹੈ ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਗੱਲਾਂ ਬਾਤਾਂ।
ਸਵਾਦ ਤੇ ਮਸ਼ੀਨ ਚਲਾਉਣ ਦਾ ਨਾ ਜਿਹੜੇ ਬੰਦੇ ਨੂੰ ਆਇਆ ਸਵਾਦ।
ਅੱਕੀ ਸੜੀ ਪਈ ਪੂਰਾ ਤੇ ਫਿਰ ਕਹਿੰਦਾ ਮੇਰਾ ਸੰਗ ਸੁੱਕ ਗਿਆ, ਮੈਨੂੰ ਪਾਣੀ ਲਿਆ ਕੇ ਦੋ।
ਨਾ।
ਸੰਗ ਸੁੱਕੇ ਦਾ ਤੇ ਕੀ ਕਰੇ ਹੈ? ਬੋਲੀ ਤੇ ਜਾਂਦਾ, ਬੋਲੀ ਤੇ ਜਾਂਦਾ ਜੇ,
ਜਾਣਦਾ ਇਹਦਾ ਮਤਲਬ ਝੂਠ ਝੂਠ ਨੂੰ ਝੂਠ ਨੂੰ।
ਜਾਂਦਾ ਜੇ, ਧਿਆਨ ਜਾਏ ਜੇ। ਇਹ ਬੈਠਾ ਇਹ ਮੈਂ ਕੀ ਸੁਣਦਾ
ਇਹ ਮੈਂ ਕੀ ਸੁਣ ਲਿਆ? ਜਾ ਰਿਹਾ ਜੀ।
ਹਾਂ,
ਆ ਕਿਹੜੀ ਚਾਹ ਲੈਣੀ ਆ? ਆ ਕਿਉਂ
ਜਿਹੜੀ ਤੁਸੀਂ ਪੀਣੀ ਪੀ ਲਓ, ਮੈਨੂੰ ਜਿਹੜੀ ਦੇਣੀ ਦੇ ਦਿਓ।
ਆ ਫੜ।
ਮੈਂ ਇੱਥੇ ਬਣਾ ਕੇ ਲਿਆਂਦੀ ਬੜੀ ਆ।
ਉਹ ਕਿਹਾ ਉਹ ਗੱਲ ਹੋਈ ਨਾ ਕਿ ਭਾਰੀ ਕਰਕੇ
ਬੋਲੀ ਤੇ ਜਾਂਦੇ ਤੁਸੀਂ, ਗੱਲ ਤੇ ਹੋਣੀ ਆ ਆਪੇ।
ਇਹਨੂੰ ਮੈਂ ਸੱਦ ਕੇ ਇਸੇ ਕਰਕੇ ਲਿਆਂਦਾ ਵੀ ਤੇਰੀ ਬਾਬਾ ਤੇਰਾ ਬਾਬਾ ਜੀ ਲੱਗਾ ਰਹੂ,
ਜਾਂ ਪੈਸੇ ਲਿਆ ਫੜ ਕੇ।
ਨਹੀਂ ਤੇ ਕਿਉਂ ਆਪਾਂ। ਹਾਂ, ਕੀ ਕਰ ਰਹੇ ਪੈਸੇ?
ਇੱਕ ਤੇ ਮੈਂ ਪੈਪ ਲੈ ਆਵਾਂ।
ਹਾਂ ਹੂੰ
ਮੈਂ ਤੇ ਇੱਕ ਆਂਦੀ ਮਸ਼ੀਨ ਕੀ ਆ, ਤੇਲ ਲਿਆਉਣਾ ਕਿ ਕੀ ਆਂਦੀ ਫਰਨੈਲ ਇੱਕ ਡਸਟ
ਉਹ ਫਰਨੈਲ ਤੇ ਦੂਜੀ ਲਿਆਉਣੀ ਪੋਚੇ ਲਾਉਣ ਵਾਸਤੇ।
ਆਹ ਡਸਟ ਪੈਡ ਲਿਆਉਣਾ।
ਇੱਕ ਡਸਟ ਪੈਨ ਲਿਆਉਣਾ, ਇੱਕ ਫਰਨੈਲ ਲਿਆਉਣੀ।
ਹਮ। ਇਹ ਅੱਡੇ ਵੱਲੋਂ ਮਿਲਣਾ ਮੇਰੇ ਹਿਸਾਬ
ਇਹ ਉੱਥੇ ਹੀ ਉੱਥੇ ਹੀ ਦੁਕਾਨ ਉੱਥੇ ਹੀ
ਮਿੱਤਰ ਕੋਲ ਵੀ ਨਹੀਂ ਮਿਲਣਾ ਡਸਟ ਪੈਡ, ਹਨਾ?
ਸ਼ਾਇਦ ਮਿਲੇ।
ਉਹ ਕਿੱਥੇ ਗੀਤੂ ਦੀ ਡੇਅਰੀ ਨਹੀਂ ਆ ਉੱਥੇ।
ਆਹੋ, ਤੇ ਲੱਗਿਆ ਹੈਗੀਆਂ ਦੁਕਾਨਾਂ ਉੱਥੇ ਹੀ।
ਹੋਰ ਤੁਸੀਂ ਕੀ ਲਿਆਉਣਾ ਵਾ?
ਉਹ ਪੈਪ ਉਹ ਟਾਇਲਟ ਦਾ ਤਾਂ ਖਰਾਬ ਹੋਇਆ ਪਿਛਲਾ।
ਟੁੱਟ ਗਿਆ ਹੀ ਕੱਲ।
ਫਰਨੈਲ ਦੀ ਨਹੀਂ, ਉਹਨੇ ਸੱਤਰਾਂ ਕੁ ਨੱਬਿਆਂ ਦੀ ਦੂਜਾ
ਹੂੰ
ਬੋਤਲ, ਠੀਕ ਆ, ਉਹਨੇ ਡਿਪਟੀ ਨੇ ਜਿੱਧਰ ਮੈਂ
ਹੂੰ।
ਸੱਤਰਾਂ ਦੀ ਕਿ ਸੱਠਾਂ ਦੀ?
ਜਾਣੀ ਉਹ ਆਹੋ ਉਦਣ ਪਤਾ ਨਹੀਂ ਕਿੰਨੇ ਦੀ ਕਹਿੰਦੀ, ਮੈਨੂੰ ਚੇਤਾ ਭੁੱਲ ਗਈ।
ਤੂੰ ਉਧਰ ਕਹਿੰਦੀ ਸੱਠਾਂ ਦੀ ਗਿਆ ਮੈਨੂੰ ਲੱਗਦਾ।
ਆਹੋ, ਸੱਠਾਂ ਸੱਤਰਾਂ ਦੀ ਇੰਨੇ ਕੁ ਦੀ ਗਿਆ ਸੀ ਮੈਂ।
ਹੂੰ ਹੂੰ
ਤੇ ਉਹ ਬੋਤਲ ਲੈ ਆਇਓ ਤੇ ਡਸਟ ਪੈਡ ਵੀ ਉਹਦੇ ਕੋਲ ਆ, ਉਹਦੇ ਕੋਲੋਂ ਹੀ ਲੈ ਆਇਓ। ਫਰਨੈਲ ਉਹਦੀ ਜਿਹੜੀ ਉਹ ਵਧੀਆ ਵਾ।
ਉਹ ਹੈਗਾ ਕਿੱਥੇ ਕੋ?
ਉਹਦੀ ਦੁਕਾਨ ਕਿੱਥੇ ਆ?
ਹਾਂ ਵੇ ਉੱਥੇ ਜਦੋਂ ਅੱਡੇ ਨੂੰ ਜਾਈਦਾ, ਦੁਕਾਨ ਨੀ ਨਵੀਂ ਪਈ ਹੁਣ, ਜਿੰਨਾ ਸਬਜ਼ੀ ਸੁਬਜ਼ੀ ਥੋੜੀ ਜਿਹੀ ਰੱਖੀ ਬਾਹਰ।
ਉਹ ਜਿਹੜੀ ਮੋੜ ਤੇ
ਆਹੋ।
ਨਹੀਂ ਨਹੀਂ।
ਜਿਹੜਾ ਉਹ ਬੋਰਡ ਲੱਗੇ
ਪੂਰਾ ਜਦੋਂ ਐਨੂੰ ਆਈਦਾ ਅੱਡੇ ਤੋਂ। ਨਹੀਂ ਨਹੀਂ, ਬੋਰਡ ਲੱਗ ਗਿਆ।
ਹੂੰ।
ਕਿੱਥੇ ਗਿਆ?
ਪੂਰਾ ਦੁਕਾਨ ਹੋਈ।
ਨਾਲ ਹੀ ਚੱਲ ਜਾਵਾਂ ਰਹਿ ਗਏ।
ਨਹੀਂ ਨਹੀਂ, ਨਾਲ ਨਹੀਂ ਜਾਣ ਦੀ ਲੋੜ, ਇਹ ਚੱਜ ਨਾਲ ਦੱਸੇ ਨਾ ਵੀ ਇਹ ਆਪਣਾ ਜਿਹੜਾ ਨਿੰਮ ਵਾਲਾ ਗੁਰਦੁਆਰਾ ਵਾ।
ਹੂੰ ਜਦੋਂ ਆਪਾਂ ਇੱਥੋਂ ਐਨੂੰ ਨਹੀਂ ਜਾਂਦੇ ਬਾਹਰ ਨੂੰ, ਜਦੋਂ ਮੁੜਦੇ ਆ, ਉਹਦੇ ਦੁਕਾਨ ਦਿਖ ਜਾਣੀ ਤੁਹਾਨੂੰ, ਘਰਾਂ ਦੇ ਵਿੱਚ ਜਿਹੀ ਆ ਦੁਕਾਨ, ਜਿੱਥੇ ਮੈਂ ਕੰਮ ਕਰਦੀ ਹੁੰਦੀ ਆ।
ਉਹ ਠੀਕ ਲੱਗ ਗਈ ਹਾਂ, ਉਹਦੇ ਕੋਲ ਉਹਦੇ ਹੈਗਾ ਡਸਟ ਪੈਡ।
ਤੁਸੀਂ ਵੇਖਿਆ ਮੈਨੂੰ ਆਹੋ, ਤੇ ਡਸਟ ਪੈਡ ਤੇ ਫਰਨੈਲ ਵੀ ਬੜੀ ਵਧੀਆ ਉਹਦੀ।
ਚੱਲ ਠੀਕ ਹੈ, ਲਾਗੀ ਸਮਝ। ਚਰਨਜੀਤ ਸਰਪੰਚ ਦੇ ਨਾਲ ਜਿਹੜਾ।
ਚਾਹ ਬਹੁਤ ਹਾਂ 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 ਹਾਂ।
ਚਾਹ ਦੁੱਖ ਤੋੜਨ ਵਾਲੀ ਬਣਾਈ ਮੈਂ, ਦੁੱਖ ਤੋੜਨ ਵਾਲੀ, ਅਮਲੀਆਂ ਵਾਲੀ ਚਾਹ ਬਣਾਈ ਹੈ।
ਚਾਹ ਬਹੁਤ।
ਸਵਾਦ ਆ। ਜਿੱਦਾਂ ਸਵਾਦ ਬਣੀ ਹੋਵੇ ਨਾ ਚੀਜ਼, ਕਿਸੇ ਨੇ ਨਹੀਂ ਕਹਿਣਾ। ਅੱਜ ਜਿਵੇਂ ਕਵਲ ਨੇ ਕਰਤੀ ਤਾਰੀਫ, ਠੀਕ ਹੈ, ਚੱਲ ਵੱਖਰੀ ਗੱਲ ਆ। ਜੇ ਕਿਤੇ ਇਹਦੇ ਵਿੱਚ ਖੰਡ ਜ਼ਿਆਦੀ ਹੁੰਦੀ, ਲੂਣ ਮਤਲਬ ਪੱਤੀ ਜ਼ਿਆਦੀ ਹੁੰਦੀ ਜਾਂ ਕੁਛ ਵੀ ਹੁੰਦਾ, ਫਿਰ ਕੱਲੇ ਕੱਲੇ ਨੇ ਦੱਸਣਾ ਸੀਗਾ ਹੈ।
ਮੈਂ ਮੈਨੂੰ ਜਦੋਂ ਚੀਜ਼ ਵਧੀਆ ਲੱਗੇ, ਮੈਂ ਉਦੋਂ ਕਹੀ।
ਪਰ ਹੁਣ ਇਹਦੇ ਵਿੱਚ ਦੱਸਣ ਵਾਲਾ ਹੈ ਹੀ ਕੱਖ ਨਹੀਂ।
ਤੇ ਹੁਣ ਇਹ ਕਹੋ ਨਾ ਸਵਾਦ ਬਣੀ ਆ।
ਕਿਵੇਂ ਝੂਠ ਬੋਲਾਂ?
ਵੇਂਦਾ ਏਦਾਂ ਝੂਠ, ਮਤਲਬ ਕਿ ਸੱਚ ਨਹੀਂ ਬੋਲਿਆ ਜਾਣਾ, ਝੂਠ ਹੀ ਬੋਲ ਲਾਂਗੇ, ਸੱਚ ਨਹੀਂ ਬੋਲਿਆ ਜਾਂਦਾ ਕਿਸੇ ਨੂੰ। ਬਾਕੀ ਸੱਚ ਕੌੜਾ ਹੁੰਦਾ ਨਾ।
ਵਾਹ, ਉਧਰ ਕੋ ਸੁਣਿਆ ਨਹੀਂ ਜਾਣਾ।
ਤੇ ਝੂਠ ਮੈਂ ਸੁਣਨਾ ਚਾਹੁੰਦੀ ਨਹੀਂ। ਇਹ ਕਿਉਂ ਜਰਾ ਅੱਜ ਲਾਈਏ ਜਰਾਬਾਂ ਜਰੂਬਾਂ ਪੈਰਾਂ ਨੂੰ ਧੁੱਪ ਲਵਾਈਏ।
ਮੈਂ ਸਵੇਰੇ ਹੀ ਬਸ ਪਾਈਆਂ ਸੀ, ਬਾਅਦ ਚ ਸਕੂਲ ਜਾਣ ਲੱਗੀ ਉਦੋਂ ਲਾ ਤੀਆਂ।
ਪਰ ਸਵੇਰੇ ਇੰਨਾ ਜ਼ਿਆਦਾ ਕੋਹਰਾ ਸੀ ਨਾ, ਬੜੇ ਪੈਰ ਸੀ ਤੇ ਲੱਥੇ ਮੇਰੇ ਤੇ ਸਵੇਰੇ ਸਵੇਰੇ ਬਹੁਤ ਕੋਹਰਾ ਹੀ ਬੜਾ ਪਿਆ ਹੈਗਾ।
ਧੁੰਦ ਬੜੀ ਪਈ,
ਧੁੰਦ ਤੇ ਸਗੋਂ ਟਾਈਮ ਨਾਲ ਚੁੱਕੀ ਗਈ।
ਧੁੰਦ ਪਈ ਬਹੁਤ ਹੀ।
ਪਰ ਆਪਣੇ ਟਾਈਮ ਨਾਲ ਧੁੱਪ ਨਿਕਲ ਆਈ ਸੀ।
ਹਾਂ, ਸਾਢੇ ਸੱਤ ਪੌਣੇ ਅੱਠ ਵਜੇ ਧੁੱਪ ਨਿਕਲ ਆਈ। ਸਬਜ਼ੀ ਵੀ ਲਈ ਆ ਜੀ ਬਣਾ ਲਈ।
ਕੀ ਨਾ।
ਕੀ ਧਰਨਾ?
ਇੱਕ ਇਹ ਬੜਾ ਸਿਆਪਾ ਹੁੰਦਾ
ਚੌਲ ਨਾ ਬਣਾਈਆਂ ਅੱਜ ਕਾਹੇ ਨਾਲ?
ਪਾਣੀ ਨਾਲ।
ਕਾਹੇ ਨਾਲ ਚੌਲ ਨਾ ਬਣਾਈਆਂ?
ਗਲਾ ਤੇ ਮੇਰਾ ਅੱਗੇ ਖਰਾਬ ਚੱਲ ਰਿਹਾ ਹੈ।
ਕੜੀ ਚੌਲ ਨਾ ਬਣਾਈਆਂ? ਕੜੀ ਚੌਲ।
ਗਲਾ ਅੱਗੇ ਖਰਾਬ ਚੱਲ ਰਿਹਾ ਹੈ।
ਗਲੇ ਦਾ ਕੀ, ਗਲਾ ਏਦਾਂ ਹੀ ਚੱਲਦੇ ਹੀ ਰਹਿੰਦੇ ਖਰਾਬ, ਕਦੀ ਠੀਕ ਆ
ਯਾਰ ਪਏ ਨੇ।
ਹੈ।
ਤੁਸੀਂ ਕਹਿਣ ਕਿਹਨੂੰ ਡਏ ਜੀ?
ਸਾਰਿਆਂ ਨੂੰ ਹੀ, ਸਾਰਿਆਂ ਨੂੰ ਗਲੇ ਤੇ ਖਰਾਬ ਚੱਲਦੇ ਹੀ ਰਹਿੰਦੇ ਗਲੇ ਇਹਨਾਂ ਦਾ ਕੀ ਹੈ, ਕਦੀ ਹੋ ਗਏ ਸਹੀ ਤੇ ਕਦੀ ਖਰਾਬ ਹੋ ਗਏ।
ਉਹਨਾਂ ਨੂੰ ਕਹਿਣ ਦੇ ਜਿਨ੍ਹਾਂ ਨੇ ਕਮੈਂਟ ਬਣਾਏ।
ਜੋ ਖਾਣ ਨੂੰ ਜੋ ਖਾਣ ਨੂੰ ਦਿਲ ਕਰਦਾ ਉਹ ਖਾਓ, ਕਿਉਂਕਿ ਕੀ ਪਤਾ ਘੜੀ ਆ ਕੇ ਫੜ ਲੈਣ।
ਸਨੋਈ ਰੋਟੀ ਨਹੀਂ ਖਾਧੀ ਪੂਰੀ।
ਹੂੰ।
ਇਹ ਵੇਖੋ ਹੈਂ, ਜ਼ਿੰਦਗੀ ਦਾ ਕੋਈ ਪਤਾ ਨਹੀਂ।
ਰੋਟੀ ਨਹੀਂ ਖਾਧੀ ਪੂਰੀ।
ਉਹਨੇ ਬਸ ਸਬਜੀ ਸਬਜੀ ਚਟਨੀ ਹੁੰਦੀ, ਸਬਜੀ ਸਬਜੀ ਚੱਟ ਆਈ ਤੇ ਬਸ ਰੋਟੀ ਉਹਦਾ ਸੁੱਟਾ ਹੀ ਸਾਰੀ।
ਬਸ ਜ਼ਿੰਦਗੀ ਖਾਣ ਪੀਣ ਚ ਕੱਢ ਦੋ।
ਖਾਓ ਪੀਓ ਐਸ਼ ਕਰੋ ਤੇ ਬਸ ਪਤਾ ਕੋਈ ਕਿ ਕਦੋਂ ਕਿੱਦਾਂ ਕਦੋਂ ਰੱਬ ਨੇ ਬਾਂਹ ਫੜ ਕੇ ਲੈ ਜਾਣਾ।
ਹੋਰ। ਹੂੰ।
ਹਨਾ।
ਉਹਨਾਂ ਦੀ ਝਾਈ ਬੜਾ ਡਰਦੀ ਬਾਹਮਣਾ ਦੀ ਮੌਤ ਤੋਂ ਬਹੁਤ ਡਰਦੀ ਹੈ।
ਆ ਹਰਜੀਤ ਦਾ ਡੈਡੀ ਵੇਲਾ ਉਦੋਂ ਇੱਥੇ ਆਇਆ ਸੀ ਅਖੰਡ ਪਾਠ ਸਾਹਿਬ ਤੇ, ਹਮ, ਤੇ ਉਹ ਇੱਥੋਂ
ਹਾਂ ਬਸ।
ਇਹ ਚ ਡਰਨ ਵਾਲੀ ਕਿਹੜੀ ਗੱਲ ਹੈ?
ਇੱਥੋਂ ਘਰ ਜਾਂਦਾ ਇੱਥੋਂ ਘਰ ਜਾਣ ਦਾ ਮੌਕਾ ਨਹੀਂ ਮਿਲਿਆ ਉਹਨੂੰ।
ਮੈਂ
ਹਾਂ, ਇੱਥੋਂ ਜਾ ਕੇ ਉਹਨੇ ਦਾਖਲ ਕਰਾਤਾ, ਇੱਥੋਂ ਦਾਖਲ ਕਰਾਤਾ, ਇੱਥੇ ਹੀ ਪੂਰਾ ਹੋ ਗਿਆ।
ਰਸਤੇ 'ਚ ਹੀ। ਅੱਛਾ।
ਉਹਨੇ ਸੋਚਿਆ ਸੀ ਕਿ ਮੈਂ ਅੱਜ ਘਰੋਂ ਚੱਲਿਆ ਤੇ ਜਾਂ ਮੈਂ ਆਪਦੀ ਧੀ ਤੋਂ ਚੱਲਿਆ, ਵੇਲਾ ਉਹਦਾ ਪ੍ਰੋਗਰਾਮ ਵੀ ਲੰਘਾਉਣਾ ਸੀ ਮਾੜਾ ਜਿਹਾ।
ਸਹੀ ਗੱਲ। ਟਾਈਮ ਉਹ ਗੱਲ ਉਧਾਰੇ ਲੈਣ ਵਾਲੀ ਗੱਲ ਰੱਬ ਤੋਂ।
ਬਸ ਦਾ ਹਾਂ, ਸਹੀ ਗੱਲ ਆ। ਨਹੀਂ ਮੰਜੀ ਲਿਆ ਕੇ ਦਵਾਂ ਇੱਥੇ ਧੁੱਪੇ। ਵੇਲਾ ਆਪਣੇ ਗੜੀ ਕਿੱਦਾਂ ਬਹਿ ਗਈ ਫੱਬ ਕੇ। ਜੇ ਹੁਣੇ ਮੈਂ ਉੱਠ ਕੇ ਅੰਦਰ ਤੁਰ ਪਈ ਨਾ, ਫਿਰ ਇਹਨੇ ਅੰਦਰ ਤੁਰ ਪੈਣਾ ਨਾਲ।
ਜਾ ਜਾ ਭਾਈ ਜਾ।
ਹਾਏ ਰੱਬਾ,
ਹੁਣ ਤੇ
ਇਹੋ ਜਿਹੇ ਦੁੱਖ ਆ ਵੀ ਅੰਦਰ ਜਾਇਆ ਨਹੀਂ।
ਨਾਲੇ ਦਸਤਾਰ।
ਮਹਾਂ ਦੇ ਦੋਵਾਂ ਮਹੀਨਿਆਂ ਬਾਅਦ ਕੀ ਆਂਦੇ ਹੁੰਦੇ ਬਾਹਰ ਨਿਕਲੇ ਅੱਜ। ਪਰਸੋਂ ਨਿਕਲੇ ਪਰ ਕੱਲ ਫੇਰ ਰੱਬ ਨੇ ਅੰਦਰ ਵਾੜਤਾ। ਅੱਜ ਫੇਰ ਨਿਕਲੇ ਮਹਾਂ ਹੀ। ਹਾਂ, ਰੌਣਕ ਲੱਗੀ ਵਿਹੜੇ ਚ।
ਰੌਣਕ ਲੱਗੀ
ਲੱਗੀ ਰਹਿੰਦੀ ਏ ਜੀਤੋ ਦੇ ਵਿਹੜੇ ਚ। ਰੌਣਕ ਲੱਗੀ ਰਹਿੰਦੀ ਏ ਰੂਪੇ ਦੇ ਰੂਪਾ ਵੀ ਰੌਣਕ ਲਾਈ ਚੜਦਾ। ਹੂੰ ਹੂੰ ਅੱਛਾ, ਇੱਕ ਹੋਰ ਉਹ ਵੀ ਦੱਸ ਦੋ ਮੈਨੂੰ। ਹਾਏ, ਏਦਾਂ ਹੀ ਮੇਰਾ ਪੈਰ ਤੇ ਏਦਾਂ ਹੀ ਲੱਤਾਂ ਤੇ ਏਦਾਂ ਹੀ ਥੱਕ ਜਾਂਦੇ ਨੇ ਅੰਦਰ ਬਾਹਰ।
ਥੱਕ ਨਹੀਂ ਜਾਂਦੀਆਂ, ਤੇਰੀ ਸੈਰ ਹੋ ਜਾਂਦੀ ਆ।
ਪੈਰ ਨੂੰ ਤੇ ਥੋੜੀ ਹੁੰਦੀ। ਹੁਣ ਉਹ ਕਿੱਥੇ ਲਾਈ ਕਿੱਥੇ ਸੀ? ਆਹ ਟੱਕੇ ਕਾਹਦੀ ਹੁੰਦੀ?
ਮਸ਼ੀਨ ਭਾਰੀ ਆ।
ਤੇਲ ਦੇ ਨਹੀਂ ਦੇਣ ਵਾਲਾ ਮੈਡਮ
ਦੇਣ ਵਾਲਾ ਮੈਂ ਕਦੇ ਦਾ ਰੌਲਾ ਪਾਉਣ ਡਿਆ।
ਹੈਗਾ ਤੇਲ। ਉਹ ਕਿਹੜਾ ਤੇਲ ਆ?